ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਚੱਲੇ ਹਾਂ ਵੱਡੀ ਮਿਆਣੀ ਸੰਗ ਤੇ, ਤੇ ਪੂਰੀ ਵਲੋਗ ਤੁਹਾਨੂੰ ਦਿਖਾਵਾਂਗੇ ਨਾਲ ਨਾਲ। ਹੁਣ ਆਪਾਂ ਲੰਘ ਰਹੇ ਹਾਂ ਬੇਗੋਵਾਲ ਤੋਂ। ਇਹ ਬਾਬਾ ਮੱਖਣ ਸ਼ਾਹ ਲੁਬਾਣਾ ਦੇ ਨਾਂ ਤੇ ਗੇਟ ਹੈ ਬੇਗੋਵਾਲ ਵਿੱਚ। ਇਹ ਆ ਗਿਆ ਜੀ ਅਕਬਰਪੁਰ ਪਿੰਡ। ਅਕਬਰਪੁਰ ਪਿੰਡ ਤੋਂ ਆਪਾਂ ਲੰਘਦੇ ਪਏ ਹਾਂ। ਆਪਾਂ ਆ ਗਏ ਹਾਂ ਜਲਾਲਪੁਰ ਤੇ ਰਸਤੇ ਵਿੱਚ ਲੋਕਾਂ ਨੇ ਲੰਗਰ ਲਾਏ ਜੀ, ਚਾਹ ਪਕੌੜਿਆਂ ਦਾ ਸ਼ਾਇਦ। ਚਲੋ ਆਪਾਂ ਪਰ ਲੇਟ ਆ ਥੋੜ੍ਹਾ, ਆਪਾਂ ਅੱਗੇ ਚੱਲਦੇ ਹਾਂ। ਇਹ ਆਪਾਂ ਜਾਂਦੇ ਪਏ ਹਾਂ ਭੂਲਪੁਰ ਨੂੰ। ਇਹ ਆਪਾਂ ਵੱਡੀ ਮਿਆਣੀ ਨੂੰ ਜਾਂਦੇ, ਨਿਕਲਦੇ ਪਏ ਹਾਂ ਵੱਡੀ ਮਿਆਣੀ ਨੂੰ। ਰਸਤਾ ਕੱਚਾ, ਪਰ ਇਹ ਆਪਾਂ ਵੱਡੀ ਮਿਆਣੀ ਤੋਂ ਜਾਂਦੇ ਪਏ ਹਾਂ ਹੁਣ ਸੰਗ ਵਾਲੇ ਰਸਤੇ ਨੂੰ। ਇਹ ਆਪਾਂ ਹੁਣ ਸੰਗ ਵਾਲੇ ਰਸਤੇ ਨੂੰ ਜਾ ਰਹੇ ਹਾਂ। ਕਾਫੀ ਟਰੈਫਿਕ ਅੱਗੇ, ਤੁਸੀਂ ਦੇਖੋ ਬਹੁਤ ਟਰੈਫਿਕ ਅੱਗੇ। ਇਹ ਆਪਾਂ ਹੁਣ ਪਹੁੰਚ ਗਏ ਹਾਂ ਸੰਗ ਤੇ। ਬਾਕੀ ਅੱਗੋਂ ਤੁਸੀਂ ਵੀਡੀਓ ਦੇਖੋ ਆਪੇ। ਕਾਫੀ ਰਸ਼ ਲੱਗਦਾ ਪਿਆ, ਰਸ਼ ਕਾਫੀ ਆ। ਇਹ ਵੱਖ-ਵੱਖ ਪਿੰਡਾਂ ਵਾਲਿਆਂ ਨੇ ਲੰਗਰ ਲਾਏ ਨੇ, ਅਲੱਗ-ਅਲੱਗ ਪਿੰਡਾਂ ਵਾਲਿਆਂ ਨੇ ਲੰਗਰ ਲਾਏ। ਦੇਖੋ ਤੁਸੀਂ ਰਸ਼ ਦੇਖੋ। ਇਹ ਮਕਰੋਨੀ ਦਾ ਲੰਗਰ ਚੱਲਣ ਡਿਆ ਜੀ, ਮਕਰੋਨੀ ਦੀ ਸੇਵਾ। ਆਪਾਂ ਵੀ ਟੇਸਟ ਕਰ ਲਈਏ। ਇਹ ਇੱਥੇ ਲੋਕੀ ਬੇੜੇ ਛਡਾਉਂਦੇ ਆ, ਉਹ ਪਰਲੀ ਸਾਈਡ ਨਾਲ ਹੀ ਅਰਦਾਸ ਕਰਕੇ ਬੇੜੇ ਛਡਾਉਂਦੇ ਆ ਜੀ। ਇਹ ਆਪਾਂ ਵੀ ਥੋੜ੍ਹਾ ਜਿਹਾ ਬੇੜੀ 'ਤੇ ਬੈਠ ਗਏ ਜੀ। ਡਰ ਬੜਾ ਲੱਗਦਾ, ਬੇੜੀ ਹਿਲਦੀ ਵੀ ਹੈ, ਪਰ ਠੀਕ ਹੈ, ਕੋਈ ਗੱਲ ਨਹੀਂ। ਆਹ ਜਿਨ੍ਹਾਂ ਨੇ ਪਾਰ ਜਾਣਾ ਸੰਗ ਤੋਂ, ਇਹ ਪੁਲ ਤੋਂ ਪਾਰ ਹੋ ਕੇ ਜਾ ਕੇ ਜਾਂਦਾ। ਇਹ ਜਾ ਰਹੇ ਨੇ ਲੋਕੀ ਜੀ ਸੰਗ ਵਾਲੇ, ਜਿਹੜਾ ਮੇਨ ਸੰਗ ਹੈ, ਜਿਹੜੇ ਮੇਨ ਜਾਂ ਕਹਿ ਲਓ ਯਾਤਰਾ ਜਿਹੜੀ ਚੱਲਦੀ ਹੈ, ਇਹ ਉਹ ਜਾ ਰਹੇ ਨੇ ਹੁਣ। ਇੱਥੇ ਲੋਕੀ ਅਰਦਾਸ ਕਰਾਉਂਦੇ ਆ। ਇਹ ਉਹ ਵਾਲੀ ਜਗ੍ਹਾ ਜਿੱਥੇ ਅਰਦਾਸ ਹੁੰਦੀ ਹੈ, ਅਰਦਾਸ ਕਰਾਉਂਦੇ ਲੋਕੀ, ਬੇੜੇ ਚੜ੍ਹਾਉਣ ਦੀ ਅਰਦਾਸ ਜਿਹੜੀ ਹੁੰਦੀ ਨਾ ਸੰਗ ਤੇ, ਉਹ ਇਹ ਕਰਦੇ, ਇਹ ਜਗ੍ਹਾ 'ਤੇ ਹੁੰਦੀ ਹੈ।
ਇਹ ਜਿਨ੍ਹਾਂ ਨੇ ਸੰਗ ਨਾਲ ਤੋੜ ਜਾਣਾ ਨਾ, ਉਹ ਆਏ ਲੋਕੀ ਪਿੰਡ ਖਟਿਆਣਾ ਸੈਣੀਆਂ ਤੋਂ, ਡੇਰਾ ਬਾਬਾ ਨਾਨਕ। ਇਹ ਪੈਦਲ ਯਾਤਰਾ ਵਾਲੇ ਲੋਕੀ ਆ, ਇਹਨਾਂ ਨੇ ਜਾਣਾ ਨਾਲ।
ਜਿਹੜੇ ਮੇਰੇ ਭਰਾਵਾਂ ਨੇ ਖੂਨਦਾਨ ਕਰਨਾ ਹੋਵੇ,
ਅੱਜ ਗੁਰੂ ਕੇ ਲੰਗਰ ਵਿੱਚ ਹਿੱਸੇ ਪਾ ਕੇ ਜਾਣੇ ਕਰਮਾਂ ਵਾਲੇ।